ਸਤਿ ਸ੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਤੁਹਾਡੇ? ਉਮੀਦ ਕਰਦੇ ਕਿ ਸਭ ਠੀਕ ਠਾਕ ਹੋਵੋਗੇ। ਅੱਜ ਨਾ ਦੋਸਤੋ ਇੱਕ ਤੁਹਾਡੇ ਨਾਲ ਇੰਪੋਰਟੈਂਟ ਗੱਲ ਕਰਦੇ ਹਾਂ ਵੀ ਆਪਾਂ ਆਪਣਾ ਚੈਨਲ ਕਿਉਂ ਬਣਾਇਆ ਸੀ, ਕੋਈ ਵਜ੍ਹਾ ਹੋ ਗਈ ਸੀ ਆਪਾਂ। ਤੇ ਇਹ ਨਾ ਆਪਾਂ ਸਾਲ ਦੋ ਸਾਲ ਪਹਿਲਾਂ ਨਾ ਵਪਾਰ ਦਾ ਕੰਮ ਕੀਤਾ ਸੀ ਗਾਵਾਂ ਮੱਝਾਂ ਦਾ। ਤੇ ਉਦੋਂ ਦੋਸਤੋ ਨਾ ਆਪਾਂ ਯੂਟਿਊਬਰ ਨਹੀਂ ਹੁੰਦੇ ਜਿਹੜੇ ਸੇਲ ਪਰਚੇਜ ਵਾਲੇ ਜਿਹੜੇ ਵੀਡੀਓ ਬਣਾਉਂਦੇ ਆ, ਆਪਾਂ ਉਹਨਾਂ ਨੂੰ ਸੱਦਦੇ ਹੁੰਦੇ ਸੀ, ਠੀਕ ਹੈ। ਵੀ ਉਹਦੇ 'ਚ ਸਾਡਾ ਥੋੜ੍ਹਾ ਜਿਹਾ ਪਸ਼ੂ ਘਰੇ ਹੁੰਦਾ ਸੀ, ਸੌਖਾ ਵਿਕ ਜਾਂਦਾ ਸੀ। ਵੀ ਇੱਕ ਚਲੋ ਬਾਹਰ ਆਪਾਂ ਮੰਡੀ ਖੇਚਲ ਨਹੀਂ ਕਰਨੀ ਪੈਂਦੀ ਸੀ, ਵੀ ਉੱਥੇ ਤਾਂ ਇੱਕ ਤਾਜ਼ਾ ਸੂਇਆ ਪਸ਼ੂ ਤੰਗ ਹੁੰਦਾ। ਉਹ ਆਪਾਂ ਜਦੋਂ ਪਹਿਲੀ ਵੀਡੀਓ ਬਣਾਈ ਸੀ ਨਾ ਦੋਸਤੋ, ਆਪਾਂ ਬਣਾਈ ਸੀ ਤਿੰਨ ਹਜ਼ਾਰ ਨਾਲ, ਠੀਕ ਹੈ ਜੀ, ਤਿੰਨ ਹਜ਼ਾਰ ਨਾਲ ਬਣਾਈ ਸੀ। ਉਦੋਂ ਤਿੰਨ ਹਜ਼ਾਰ ਰੁਪਇਆ ਦਿੱਤਾ ਸੀ ਮੇਰੇ ਖਿਆਲ, ਪਤਾ ਨਹੀਂ ਪੱਚੀ ਸੌ ਕਿ ਤਿੰਨ ਹਜ਼ਾਰ, ਚਲੋ ਤਿੰਨ ਹਜ਼ਾਰ ਹੀ ਮੰਨੋ ਤੁਸੀਂ। ਤੇ ਉਸ ਤੋਂ ਬਾਅਦ ਦੂਸਰੀ ਵੀਡੀਓ ਬਣਾਈ, ਸੌ ਦੋ ਸੌ ਆਪਾਂ ਵੱਧ ਦੇਤਾ ਨਾ। ਤੀਜੀ ਵੀਡੀਓ ਤੇ ਜਦੋਂ ਦੋਸਤੋ ਗੱਲ ਆਈ ਨਾ, ਆਪਣੇ ਕੋਲ ਦੋ ਗਾਵਾਂ ਸੀ ਤੇ ਉਹ ਗਾਵਾਂ ਆਪਾਂ ਮਤਲਬ ਚੰਗੀਆਂ ਸੀ, ਕੋਈ ਬਾਈ ਤੇਈ ਲੀਟਰ ਵਾਲੀ ਸੀ, ਇੱਕ ਕੋਈ ਜ਼ਿਆਦਾ ਸੀ। ਤੇ ਮੈਨੂੰ ਐ ਸੀ ਵੀ ਚਲੋ ਘਰੇ ਵੀਡੀਓ ਬਣਾ ਕੇ ਆਪਾਂ ਤੇ ਕਿਸੇ ਕੋਈ ਵਧੀਆ ਆਪਣਾ ਮੰਨ ਲਾ ਜ਼ਿਮੀਂਦਾਰ ਕਿਸਾਨ ਭਰਾ ਲੈ ਜਾਊਗਾ, ਵੀ ਘਰੇ ਕੋਈ ਗੱਲ ਨਹੀਂ, ਵਧੀਆ ਦੁੱਧ ਪੀਣ ਨੂੰ ਗਾਵਾਂ ਸੀ। ਚਲੋ ਇਹਨਾਂ ਨੂੰ ਮੈਂ ਫੋਨ ਕੀਤਾ, ਮੈਂ ਵੀਰੇ ਵੀ ਦੋ ਆਪਣੇ ਕੋਲ ਗਾਵਾਂ ਨਾ ਵੀਡੀਓ ਬਣਾਉਣੀ, ਕਹਿੰਦੇ ਕੋਈ ਨਹੀਂ ਸਵੇਰੇ ਅਸੀਂ ਆ ਜਾਵਾਂਗੇ। ਇੱਕ ਮਿੰਟ ਬਾਅਦ ਫੋਨ ਇਹਨਾਂ ਦਾ ਆਇਆ, ਮੈਨੂੰ ਕਹਿੰਦੇ ਵੀ ਰੁਪਈਆ ਸਾਢੇ ਛੇ ਹਜ਼ਾਰ ਲਵਾਂਗੇ। ਮੈਂ ਕਿਹਾ ਸਾਢੇ ਛੇ ਹਜ਼ਾਰ, ਮੈਂ ਸਾਢੇ ਛੇ ਹਜ਼ਾਰ ਯਾਰ ਇਹ ਬਹੁਤ ਜ਼ਿਆਦਾ, ਇੰਨਾ ਤੇ ਕੀ ਇੱਥੇ ਤੋਪ ਚਲਾਉਣੀ ਤੁਸੀਂ, ਦੋ ਤੇ ਗਾਵਾਂ ਨੇ। ਨਹੀਂ ਕਹਿੰਦੇ ਅਸੀਂ ਇੰਨਾ ਲੈਣਾ, ਜੇ ਬਣਾਉਣੀ ਬਣਾ, ਨਹੀਂ ਬਣਾਉਣੀ ਨਾ ਬਣਾ। ਮਤਲਬ ਇਹਨਾਂ ਦਾ ਵਿਹਾਰ ਵੀ ਸਾਰੇ ਨਹੀਂ, ਮਤਲਬ ਮੇਰੇ ਕੋਲ ਹੁਣ ਰਮਨਦੀਪ ਪੀ ਬੀ ਇਕੱਤੀ ਵਾਲਾ ਵੀ ਵੀਡੀਓ ਬਣਾ ਗਿਆ, ਠੀਕ ਆ, ਮੁੰਡਾ ਬੜਾ ਚੰਗਾ। ਇੱਕ ਇੱਧਰ ਹੈਗਾ ਇਲਾਹਾਬਾਦ ਸਾਈਡ ਦਾ ਮੁੰਡਾ, ਠੀਕ ਹੈ, ਉਹ ਵੀ ਉਹ ਮਿਲਦਾ ਮੁਲਦਾ ਰਹਿੰਦਾ ਸੀ ਮੰਡੀਆਂ 'ਚ, ਉਹ ਵੀ ਬੜਾ ਵਧੀਆ ਸੀ ਮੁੰਡਾ, ਉਹ ਵੀ ਸਾਡੀਆਂ ਗਾਵਾਂ ਗੂਵਾਂ ਦੀ ਵੀਡੀਓ ਬਣਾ ਦਿੰਦਾ ਹੁੰਦਾ ਸੀ। ਪਰ ਕੁਛ ਜਿਹੜੇ ਜਿਨ੍ਹਾਂ ਦਾ ਉਹ ਵਜ੍ਹਾ ਉਹਨਾਂ ਦੀ ਪਤਾ ਕੀ ਸੀ, ਉਹਨਾਂ ਦਾ ਉਹ ਕਿਸੇ ਬੰਦੇ ਨੇ ਵਧੀਆ ਯੂਟਿਊਬਰ ਨੇ ਜਿੱਦਾਂ ਮਤਲਬ ਅੱਜ ਟ੍ਰੈਂਡ ਚੱਲਦਾ, ਬ੍ਰਾਂਡ ਆ ਬੰਦਾ ਉਹ ਪੂਰਾ, ਉਹਨਾਂ ਦੀ ਪ੍ਰਮੋਸ਼ਨ ਕੀਤੀ ਸੀ ਉਹ ਬੰਦੇ ਨੇ। ਤੇ ਉਹ ਥੋੜ੍ਹੀ ਜਿਹੀ ਮੰਨ ਲਾ ਵੀ ਉਹਨਾਂ ਦੇ ਕੋਈ ਸਬਸਕ੍ਰਾਈਬਰ ਵੱਧ ਗਏ ਹੋਣੇ ਕੋਈ ਦੋ ਚਾਰ ਹਜ਼ਾਰ, ਤੇ ਉਹਨਾਂ ਨੇ ਆਪਦਾ ਰੇਟ ਚੱਕਤਾ। ਮੈਂ ਕਿਹਾ ਨਹੀਂ ਵੀਰੇ ਇੰਨਾ ਨਹੀਂ ਵੀ ਇੰਨਾ ਤਾਂ, ਕਿਉਂਕਿ ਇਹਦੇ 'ਚ ਮੈਨੂੰ ਮਤਲਬ ਮਹਿਸੂਸ ਹੁੰਦਾ ਵੀ ਸਾਢੇ ਛੇ ਹਜ਼ਾਰ ਰੁਪਈਆ ਤੁਹਾਨੂੰ ਦੇਣਾ ਵੀ ਇੰਨਾ ਨਹੀਂ, ਜਾਇਜ਼ ਹੋਵੇ ਤਾਂ ਆਪਾਂ ਗੱਲ ਕਰ ਲਾਂਗੇ। ਮੈਂ ਆਪਾਂ ਬਣਾਈ ਨਹੀਂ ਵੀਰ, ਆਪਾਂ ਆਹ ਸਾਡੇ ਤਾਂ ਸਰਸੇ ਨੌਰਾ ਨਗਦਾ ਸਵੇਰੇ ਗਾਵਾਂ ਖੜੀਆਂ, ਸਗੋਂ ਮੈਂ ਉਹ ਪਝੱਤਰ ਕੇ ਸੱਤਰ ਪਝੱਤਰ ਹਜ਼ਾਰ ਦੇਣੀਆਂ, ਸਗੋਂ ਵੱਧ ਕੇ ਵੇਚੀਆਂ, ਚਲੋ ਉਹ ਤਾਂ ਕੋਈ ਗੱਲ ਨਹੀਂ। ਤਾਂ ਆਪਾਂ ਚੈਨਲ ਬਣਾ ਲਿਆ। ਮੈਂ ਕਿਹਾ ਚਲੋ ਯਾਰ ਆਪਾਂ ਬਣਾਇਆ ਤਾਂ ਤਾਂ ਸੀ ਵੀ ਆਪਾਂ ਸਾਡੇ ਜਿਹੜੇ ਇੱਥੇ ਨਾ ਸਾਡੇ ਯੂਟਿਊਬਰ ਨਹੀਂ ਹੈਗਾ ਵੀ ਵੀਡੀਓ ਵਾਲਾ, ਮੰਨ ਲਾ ਵੀ ਜਿਹੜਾ ਸੇਲ ਪਰਚੇਜ ਵਾਲਾ, ਵੀ ਲਾਗੇ ਲਾਗੇ ਚੱਲ ਮਤਲਬ ਅਸੀਂ ਜਿਵੇਂ ਵਿਆ- ਵਪਾਰ ਕਰਦੇ ਸੀ ਵੀ ਚਲੋ ਆਪਣੇ ਆਪਦੇ ਵਪਾਰੀਆਂ ਭਰਾਵਾਂ ਦੀ ਲਾ ਲਾ, ਜੇ ਕੋਈ ਪਿੰਡ ਦਾ ਕੋਈ ਜ਼ਿਮੀਂਦਾਰ ਆ ਜਾਇਆ ਕਰੂ ਬਣਾ ਦਿਆ ਕਰਾਂਗੇ, ਠੀਕ ਹੈ, ਦੇ ਕੁਛ ਦੇ ਦਿਆ ਕਰੂਗਾ ਤਾਂ ਵੀ ਠੀਕ ਹੈ, ਨਾ ਦੇਵਾਂਗੇ ਤਾਂ ਤਾਂ ਵੀ ਆਪਾਂ ਨੂੰ ਕੋਈ ਚੱਕਰ ਨਹੀਂ ਸੀ, ਆਪਣੇ ਤਾਂ ਆਪਦਾ ਹੀ ਨਹੀਂ ਕੰਮ ਮੁੱਕਦਾ, ਕਿਉਂਕਿ ਗਾਵਾਂ ਮੱਝਾਂ ਆਪਣੇ ਕੋਲ ਆਪਦੀਆਂ, ਟਾਈਮ ਹੈ ਨਹੀਂ ਸੀ ਇੰਨਾ। ਤੇ ਬਾਕੀ ਚਲੋ ਇਹ ਤਾਂ ਚੱਲਦਾ ਰਹਿਣਾ, ਕੋਈ ਗੱਲ ਨਹੀਂ। ਉਹ ਤਾਂ ਫਿਰ ਆਪਾਂ ਉਸ ਤੋਂ ਬਾਅਦ ਨਹੀਂ ਸੱਦਿਆ ਆਪਾਂ। ਹੁਣ ਆਪਣੀ ਇੱਕ ਵੀ ਦੋ ਵੀਡੀਓ ਬਣਾ ਕੇ ਆ ਰਮਨਦੀਪ ਪੀਬੀ ਇਕੱਤੀ, ਬਹੁਤ ਚੰਗਾ ਮੁੰਡਾ, ਇਹਨੂੰ ਜਿਵੇਂ ਮਰਜ਼ੀ ਕਹਿ ਦਈਏ, ਬਹੁਤ ਸ਼ਰੀਫ ਆ। ਗੱਲ ਕਰਦੇ ਆ ਇੱਕ ਵੀ ਦੇਖ ਲਓ ਵੀ ਆਪਾਂ ਕਦੀ ਵੀ ਆਪਦੇ ਜਦੋਂ ਵੀ ਪਸ਼ੂ ਵੇਚਣਾ ਬੜਾ ਚੰਗਾ ਵੇਚਿਆ, ਠੀਕ। ਹੁਣ ਇੱਕ ਮਾਰਚ 'ਚ ਆਪਾਂ ਵੀਡੀਓ ਪਾਈ ਸੀ ਰਮਨਦੀਪ ਪੀਬੀ ਇਕੱਤੀ ਤੇ ਪਈ ਹੋਈ ਆ, ਉਹਦੇ 'ਚ ਇੱਕ ਨੀਲੀ ਰਾਵੀ ਦੀ ਮੱਝ ਚੜੀ ਆ, ਠੀਕ ਆ, ਦੋ ਤਿੰਨ ਗਾਵਾਂ ਚੜੀਆਂ। ਅੱਜ ਵੀ ਮਾਰਚ ਦਾ ਅੱਜ ਲਾ ਲਓ ਵੀ ਅਗਸਤ ਹੈ ਮੇਰੇ ਖਿਆਲ, ਠੀਕ ਆ। ਉਹਦੀ ਅੱਜ ਵੀ ਮੈਨੂੰ ਫੋਨ ਆਉਂਦੇ, ਡੇਲੀ ਡੇਲੀ ਫੋਨ ਆਉਂਦੇ। ਮਤਲਬ ਚੰਗਾ ਪਸ਼ੂ ਆਪਾਂ ਚੈਨਲ ਤੇ ਚੜਾਇਆ, ਕਦੀ ਵੀ ਚੜਾਇਆ ਵੀ ਕੋਈ ਜੋ ਕੋਈ ਜੇ ਭਰਾ ਖੜੇ ਤਾਂ ਅਗਲਾ ਇਹ ਕਵੇ ਹਾਂ ਵੀ ਚੰਗਾ ਹੀ ਪਸ਼ੂ ਹੈ। ਹੁਣ ਵੀ ਆਪਾਂ ਰਮਨਦੀਪ ਨੇ ਵੀਡੀਓ ਪਾਈ ਆ ਆਪਣੀ ਗਾਵਾਂ ਦੀ, ਵੱਛੀਆਂ ਦਿੱਤੀਆਂ ਦੋ, ਆਪਾਂ ਦੋ ਗਾਵਾਂ ਦਿੱਤੀਆਂ ਮੁੰਡਿਆਂ ਨੂੰ, ਅਠਾਰਾਂ ਅਠਾਰਾਂ ਸਾਲ ਉਮਰ ਉਹਨਾਂ ਦੀ, ਨਵਾਂ ਕੰਮ ਕੀਤਾ ਤੇ ਇਸ ਕਰਕੇ ਆਪਾਂ ਚੈਨਲ ਜਿਹਾ ਬਣਾ ਲਿਆ ਸੀ। ਨਾਲੇ ਦੋਸਤੋ ਦੂਜੀ ਗੱਲ ਇੱਕ ਹੋਰ ਵੀ ਹੈ, ਠੀਕ ਹੈ, ਜਦੋਂ ਵੀ ਕਿਤੋਂ ਗਾਂ ਲਓ ਨਾ, ਜਾ ਕੇ ਪਰਖ ਕੇ ਨਿਰਖ ਪਰਖ ਕੇ ਗਾਂ ਲਿਆ ਕਰੋ, ਭਾਵੇਂ ਕੋਈ ਵਪਾਰੀ ਹੈ, ਭਾਵੇਂ ਕਿਸੇ ਘਰੋਂ ਵੀਡੀਓ ਬਣਦੀ ਹੈ, ਠੀਕ ਹੈ ਜੀ। ਬੜਾ ਹੁੰਦਾ ਚ ਮੰਨ ਲਾ ਵੀ ਇਹ ਸਾਡੇ ਨਾਲ ਵੀ ਹੋਈਆਂ, ਮੇਰੇ ਨਾਲ ਵੀ ਹੋਈਆਂ। ਮੰਨ ਲਾ ਵੀ ਆਪਾਂ ਮੈਂ ਪੰਜਾਬ 'ਚ ਗਾਵਾਂ ਲੈਂਦਾ ਸੀ ਨਾ, ਤੇ ਜਦੋਂ ਇੱਥੋਂ ਮੈਂ ਗੱਡੀ ਲੈ ਕੇ ਜਾਣਾ, ਮੰਨ ਲਾ ਵੀਡੀਓ 'ਚ ਹੋਰ ਕੁਛ ਹੁੰਦਾ ਸੀ ਤੇ ਜਾ ਕੇ ਵੇਖਣਾ ਵੀ ਉਹਦੇ 'ਚ ਬੜਾ ਫਰਕ ਪੈਣਾ, ਠੀਕ ਹੈ ਜੀ। ਉਹ ਹੁਣ ਆਪਾਂ ਇਹ ਨਹੀਂ ਗੱਲ ਕਹਿ ਸਕਦੇ ਵੀ ਕੀ ਗੱਲ ਹੈ ਕੀ ਬਾਤ ਹੈ, ਆਪਾਂ ਉਸ ਕਿਰਤੂ ਬਿਰਤੂ ਤੇ ਨਹੀਂ ਹੋਣਾ। ਪਰ ਕਦੇ ਵੀ ਜਾਓ, ਕੋਈ ਵੀ ਕਵੇ ਹਾਂ ਵੀ ਐਂ ਆ ਫਲਾਣਾ ਸਾਡੀ ਗਾਂ ਆ, ਸਾਡੀ ਮੱਝ ਐਂ ਦੁੱਧ ਦਿੰਦੀ ਹੈ, ਫਲਾਣਾ ਦਿੰਦੀ ਹੈ, ਨਾ, ਦੋ ਟਾਈਮ ਚੋ ਤਿੰਨ ਟਾਈਮ ਚੋਂ ਉਹਦੀ ਤਸੱਲੀ ਕਰਕੇ ਪਸ਼ੂ ਲਿਆ ਕਰੋ, ਕਿਉਂਕਿ ਦੋਸਤੋ ਪੈਸਾ ਬਹੁਤ ਔਖਾ ਬਣਦਾ। ਇਹ ਤਾਂ ਮੈਂ ਪਹਿਲਾਂ ਵਾਰ-ਵਾਰ ਹੀ ਕਹੀ ਇਹਨਾਂ ਨੂੰ। ਕੋਈ ਵੀਰ ਕਰੇ, ਭੈਣ ਕਵੇ, ਕੋਈ ਵੀਰ ਕਰੇ, ਨਹੀਂ ਵੀਰ ਜੀ ਭੈਣ ਜੀ ਤੂੰ ਸਾਡੇ ਭੈਣ ਆ, ਸਾਡੇ ਭਰਾ ਹੋ ਤੁਸੀਂ, ਆਪਾਂ ਆਏ ਆ ਫਲਾਣਾ। ਕਿਉਂਕਿ ਦੋਸਤੋ ਅੱਜ ਦੇ ਟਾਈਮ ਪੈਸਾ ਮੁੱਖ ਆ, ਠੀਕ ਹੈ ਜੀ। ਪੈਸਾ ਸਭ ਤੋਂ ਉੱਤੇ ਰੱਖਿਆ ਗਿਆ, ਠੀਕ ਹੈ ਜੀ। ਵੀਰ ਭੈਣ ਭਰਾ ਤੇ ਇੱਕ ਮੰਨ ਲਾ ਵੀ ਆਪਣੇ ਕਹਿਣੇ ਤੇ ਆ ਗਏ ਨੇ, ਠੀਕ ਹੈ ਜੀ। ਇਹ ਤਾਂ ਭਾਵੇਂ ਮੈਂ ਆ ਜਾਂ ਕੋਈ ਵੀ ਆ, ਠੀਕ ਹੈ ਨਾ। ਅਗਲਾ ਕੋਈ ਵੀ ਵਪਾਰੀ ਹੈ ਨਾ, ਆਪਦੇ ਵਪਾਰੀ ਲਾ ਲਓ, ਕੋਈ ਦੁਕਾਨਦਾਰ ਲਾ ਲਓ, ਕੋਈ ਵੀ ਮੰਨ ਲਾ ਵੀ ਕੰਪਨੀ ਲਾ ਲਓ, ਕੁਛ ਵੀ ਲਾ ਲਓ, ਉਹਨਾਂ ਨੇ ਆਪਣੇ ਸਮਾਨ ਨੂੰ ਬ੍ਰਾਂਡ ਕਹਿਣਾ ਹੀ ਕਹਿਣਾ, ਉਹ ਭਾਵੇਂ ਦੋ ਨੰਬਰ ਦਾ ਹੋਵੇ, ਭਾਵੇਂ ਉਹ ਤਿੰਨ ਨੰਬਰ ਦਾ ਹੋਵੇ, ਠੀਕ ਹੈ ਜੀ। ਮੰਨ ਲਾ ਵੀ ਜਿਹੜੀ ਉਹਨੇ ਹੁਣ ਮੰਨ ਲਾ ਵਪਾਰੀ ਆ, ਮੰਨ ਲਾ ਪਸ਼ੂ ਗਾਵਾਂ ਦਾ ਕੰਮ ਕਰਦੇ ਆ, ਉਹਨਾਂ ਨੇ ਆਪਣੇ ਪਸ਼ੂ ਦੀ ਤਸੱਲੀ ਤਾਂ ਦੇਣੀ ਦੇਣੀ, ਨਹੀਂ ਜੀ ਇੱਦਾਂ ਇੱਦਾਂ ਇਹ ਇੰਨਾ ਦੁੱਧ ਕੱਢਦੀ ਰਹਿੰਦੀ ਮਾਂ, ਇੰਨਾ ਦੁੱਧ ਕੱਢਦੀ ਰਹਿੰਦੀ ਭੈਣ, ਇੰਨਾ ਦੁੱਧ ਕੱਢਦੀ ਹੈ, ਫਲਾਣਾ ਕਰਦੀ ਹੈ, ਕੁਛ ਨਹੀਂ। ਆਪਦੀ ਤਸੱਲੀ ਕਰਿਆ ਕਰੋ, ਜਾਇਆ ਕਰੋ, ਪਸ਼ੂ ਲਿਆ ਕਰੋ, ਠੀਕ ਹੈ ਜੀ। ਆਪਦੇ ਪਸ਼ੂ ਨੂੰ, ਆਪਦੇ ਆਪਦਾ ਕੋਈ ਵੀ ਚੀਜ਼ ਨੂੰ ਕੋਈ ਮਾੜਾ ਨਹੀਂ ਕਹਿੰਦਾ, ਠੀਕ ਹੈ ਨਾ। ਉਹ ਕਹਿੰਦੇ ਨਾ ਦੋਸਤੋ ਕੋਈ ਵੀ ਚੀਜ਼ ਜਾਓ ਉੱਥੇ ਪਰਖ ਕੇ ਨਿਰਖ ਕੇ ਉਹਨੂੰ ਚਵਾਈ ਕਰਕੇ ਫਿਰ ਆਪਣੇ ਘਰੇ ਲੈ ਕੇ ਆਇਆ ਕਰੋ, ਠੀਕ ਹੈ ਜੀ। ਤੇ ਕਿਉਂਕਿ ਮੇਰੇ ਨਾਲ ਵੀ ਹੋਈਆਂ ਨੇ, ਮੰਨ ਲਾ ਵੀ ਇੱਥੋਂ ਗੱਡੀ ਲੈ ਕੇ ਜਾਣੀ, ਦੇਖਣਾ ਪਸ਼ੂ ਹੋਰ ਨਿਕਲਣਾ, ਬੜਾ ਮਨ ਖਰਾਬ ਹੋਣਾ, ਯਾਰ ਗਲਤੀ ਹੋ ਗਿਆ ਕੰਮ ਵੀ। ਉੱਥੋਂ ਮੰਨ ਲਾ ਵੀ ਜੇ ਸੌ ਡੇਢ ਸੌ ਦੋ ਸੌ ਕਿਲੋਮੀਟਰ ਗੱਡੀ ਚੱਲਦੀ ਆ, ਘੱਟੋ ਘੱਟ ਵੀ ਪੰਜ ਛੇ ਹਜ਼ਾਰ ਰੁਪਏ ਦਾ ਖਰਚਾ ਲੱਗਦਾ, ਠੀਕ ਹੈ ਜੀ। ਤੇ ਉਸ ਤੋਂ ਪਹਿਲਾਂ ਭਾਵੇਂ ਆਪਦਾ ਗੱਡੀ ਲੈ ਕੇ, ਪਰਸਨਲ ਗੱਡੀ ਲੈ ਕੇ ਜਾਂ ਬੱਸ ਸਕੂ ਮੋਟਰਸਾਈਕਲ ਤੇ ਕਿਤੇ ਜਾ ਕੇ ਪਹਿਲਾਂ ਪਸ਼ੂ ਵੇਖ ਲਿਆ ਕਰੋ, ਚਵਾਈ ਕਰ ਲਿਆ ਕਰੋ, ਠੀਕ ਹੈ ਜੀ। ਤੇ ਫਿਰ ਲਿਆ ਕਰੋ, ਫਿਰ ਕੋਈ ਗੱਲ ਨਹੀਂ, ਫਿਰ ਆਪਦਾ ਗੱਡੀ ਦਾ ਭਾਵੇਂ ਉੱਥੋਂ ਕਰ ਲਓ, ਤੇ ਅਗਲਾ ਕਰਾ ਵੀ ਦਿੰਦਾ, ਵਪਾਰੀ ਵੀ ਕਰਾ ਦਿੰਦਾ, ਕੋਈ ਜ਼ਿਮੀਂਦਾਰ ਹੋਵੇ ਤਾਂ ਵੀ ਗੱਡੀ ਪਿੰਡ ਦੀ ਹੁੰਦੀ ਜਾਂ ਕਰਾ ਕਰਾ ਦਿੰਦਾ, ਠੀਕ ਹੈ ਜੀ। ਇਹ ਇਹ ਚੀਜ਼ ਤਾਂ ਧੋਖਾ ਨਾ ਖਾਰੋ ਖਾਇਆ ਕਰੋ, ਠੀਕ ਹੈ ਜੀ। ਤਸੱਲੀ ਕਰਕੇ ਪਸ਼ੂ ਚੋ ਕੇ, ਚਵਾਈ ਕਰਕੇ, ਜੇ ਕੋਈ ਗੱਭਣ ਪਸ਼ੂ ਆ ਪਸ਼ੂ ਆ ਉਹਦਾ ਮੰਨ ਲਾ ਡਾਕਟਰ ਸੱਦ ਕੇ, ਠੀਕ ਹੈ, ਚੈੱਕ ਕਰਾ ਕੇ ਫਿਰ ਪਸ਼ੂ ਲੈ ਕੇ ਆਇਆ ਕਰੋ, ਕਿਉਂਕਿ ਬਾਅਦ ਚੋਂ ਇਹ ਮੰਨ ਲਾ ਵੀ ਜੇ ਕੋਈ ਵੀ ਗੱਲ ਹੁੰਦੀ ਨਾ ਦੋਸਤੋ, ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ, ਜਿੰਨਾ ਤੱਕ ਪਸ਼ੂ ਵੇਖਦੇ ਉਹਨਾਂ ਤੱਕ ਭਰਾ, ਭੈਣ, ਵੀਰ ਜੀ, ਤੁਸੀਂ ਭਰਾ ਜੀ, ਜਦੋਂ ਕਿਤੇ ਗੜਬੜੀ ਮਾੜੀ ਊਚ ਨੀਚ ਹੋ ਗਈ, ਉੱਥੇ ਭਰਾ ਵੀਰ ਦਾ ਸ਼ਬਦ ਕੱਟ ਜਾਂਦੇ ਮੈਂ ਫਿਰ ਉੱਥੇ ਇਹ ਸ਼ਬਦ ਵਰਤੇ ਜਾਂਦੇ ਆ, ਤੈਨੂੰ ਮੈਂ ਕਿਹਾ ਸੀ, ਤੁਸੀਂ ਵੇਖ ਕੇ ਨਹੀਂ ਲਈ, ਤੁਸੀਂ ਸਾਰਾ ਕੁਝ ਕਰਕੇ ਲਿਆ, ਹੁਣ ਤੁਸੀਂ ਆਹ ਗੱਲ ਕਰਦੇ, ਮਤਲਬ ਵੀ ਉਹ ਭਾਸ਼ਾ ਚੇਂਜ ਹੋ ਜਾਂਦੀ। ਤਾਂ ਕਰਕੇ ਮੰਨ ਲਾ ਵੀ ਇੱਕ ਵਿਹਾਰ ਬਣਨ ਵਾਸਤੇ, ਇੱਕ ਭਾਈਚਾਰਾ ਬਣਨ ਵਾਸਤੇ ਪਹਿਲਾਂ ਹੀ ਤਸੱਲੀ ਕਰ ਲਓ ਆਪਣੀ, ਉੱਥੇ ਆਪਣਾ ਵਿਹਾਰ ਖਰਾਬ ਨਾ ਹੋਵੇ ਕਿਸੇ ਨਾਲ, ਠੀਕ ਹੈ, ਆਪਣਾ ਭਾਈਚਾਰਾ ਨਾ ਖਰਾਬ ਹੋਵੇ, ਕਿਉਂਕਿ ਸਭ ਜ਼ਿਮੀਂਦਾਰ, ਸਭ ਕਿਸਾਨ ਭਰਾ ਨੇ ਵੀ, ਠੀਕ ਹੈ ਨੇ, ਸਭ ਨੂੰ ਮੰਨ ਲਾ ਵੀ ਸਭ ਨੇ ਕਹਿੰਦੇ ਨਾ ਰੋਟੀ ਪਿੱਛੇ ਤੁਰੇ ਫਿਰਦੇ, ਪੈਸੇ ਪਿੱਛੇ ਤੁਰੇ ਫਿਰਦੇ ਨੇ। ਤੇ ਬਸ ਇਹ ਸੀ ਗੱਲਾਂ। ਇੱਕ ਤਾਂ ਚਲੋ ਚੈਨਲ ਦੀ ਗੱਲ ਕਰਦਾ ਵੀ ਚੈਨਲ ਤੇ ਆਪਣੇ ਕੋਲ ਇੰਨਾ ਕੁ ਟਾਈਮ ਹੀ ਨਹੀਂ ਹੈਗਾ ਸੀ, ਕਿਉਂਕਿ ਆਪਣੇ ਕੋਲ ਗਾਵਾਂ ਮੱਝਾਂ ਆਪਦੇ ਪਸ਼ੂ ਹੀ ਬੜਾ ਸੀ, ਬਾਹਰ ਕਿੱਥੇ ਜਾਣਾ ਸੀ ਅਸੀਂ, ਠੀਕ ਆ। ਫਿਰ ਆਪਦੀਆਂ ਅਸੀਂ ਮਾੜੀ ਮੋਟੀ ਵੀਡੀਓ ਚੜਾਉਣ ਲੱਗ ਪਏ ਘਰ ਦੇ ਪਸ਼ੂ ਦੀਆਂ, ਅਸੀਂ ਆਹ ਕੰਮ ਕਰਦੇ ਹਾਂ, ਸਾਡੇ ਕੋਲ ਪਸ਼ੂ ਨੇ, ਬਸ ਉਹ ਵੀਡੀਓ ਚੜਾ ਚੜਾਈਆਂ ਆਪਾਂ। ਤੇ ਜੇ ਮੰਨ ਲਾ ਵੀ ਬਾਹਰ ਜਾਂਦੇ ਸੀ, ਫਿਰ ਸਾਡੇ ਸਾਡੇ ਕੋਲ ਆਪਦੇ ਪਸ਼ੂ ਨਹੀਂ ਸਾਂਭੇ ਜਾਂਦੇ ਸੀ, ਮੰਨ ਲਾ ਵੀ ਸਾਨੂੰ ਪਸ਼ੂ ਨੂੰ, ਆਪਦੇ ਜਾਨਵਰਾਂ ਨੂੰ, ਗਾਵਾਂ ਮੱਝਾਂ ਨੂੰ ਟਾਈਮ ਦੇਣਾ ਸੀ। ਤੇ ਬਾਕੀ ਦੋਸਤੋ ਨਿਰਖ ਪਰਖ ਕੇ ਪਸ਼ੂ ਲਿਆ ਕਰੋ, ਠੀਕ ਹੈ ਜੀ, ਕਿਉਂਕਿ ਅੱਜ ਕੱਲ੍ਹ ਇੱਕ ਟ੍ਰੈਂਡ ਹੋਰ ਵੀ ਚੱਲਿਆ, ਤੇ ਇਹ ਤੁਹਾਨੂੰ ਇਹ ਵੀ ਦੱਸ ਦਿੰਦਾ ਵੀ ਜਿਹੜੇ ਬੱਚੇ ਲਾਉਣ ਵਾਲਾ, ਖਾਸ ਕਰ ਗਾਵਾਂ ਨੂੰ, ਠੀਕ ਹੈ ਜੀ, ਜਿਹੜਾ ਮਹੀਨੇ ਡੇਢ ਦੋ ਦੋ ਦਾ ਬੱਚਾ ਹੁੰਦਾ ਨਾ, ਉਹਦੀ ਤਸੱਲੀ ਕਰਿਆ ਕਰੋ ਗਾਵਾਂ ਦੀ, ਉਹਦੇ ਦੋ ਟਾਈਮ ਚੋਇਆ ਕਰੋ, ਠੀਕ ਹੈ। ਤਾਜ਼ਾ ਪਸ਼ੂ ਦਾ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਤਾਜ਼ਾ ਪਸ਼ੂ, ਜਿਹੜਾ ਪਸ਼ੂ ਮਹੀਨੇ ਡੇਢ ਦੋ ਦਾ ਹੁੰਦਾ ਉਹਦੀ ਕੋਈ ਤਸੱਲੀ, ਕਿਉਂਕਿ ਗਾਂ ਨਾ ਗਾਂ ਕਦੀ ਵੀ ਕਹਿੰਦੇ ਤੋਕੜ ਨਹੀਂ ਹੁੰਦੀ, ਠੀਕ ਹੈ। ਇਹਨੂੰ ਤੇ ਇੱਕ ਟਾਈਮ ਦੁੱਧ ਰੋਕ ਲਾ, ਮੰਨ ਲਾ ਵੀ ਦੂਸਰੇ ਟਾਈਮ ਲੱਗੂਗੀ, ਪਤਾ ਨਹੀਂ ਕਿੰਨਾ ਕੁ ਲੀਟਰ ਦੁੱਧ ਦਿੰਦੀ ਹੈ। ਤਾਂ ਹੀ ਵੀ ਦੁੱਧ ਚਵਾਈ ਕਰਕੇ ਤੇ ਬੱਚਾ ਵੇਖ ਕੇ ਵੀ ਬੱਚਾ ਗਾਂ ਲੈਂਦੀ ਹੈ ਜਾਂ ਨਹੀਂ ਲੈਂਦੀ, ਠੀਕ ਹੈ, ਮਤਲਬ ਇਹ ਸਾਰੀਆਂ ਤਸੱਲੀ ਕਰਕੇ ਫਿਰ ਪਸ਼ੂ ਲਿਆਇਆ ਕਰੋ, ਫਿਰ ਲਿਆਇਆ ਕਰੋ, ਕਿਉਂਕਿ ਦੋਸਤੋ ਪੈਸਾ ਬਣਾਉਣਾ ਅੱਜ ਦੇ ਟਾਈਮ ਸਭ ਤੋਂ ਔਖਾ, ਬਹੁਤ ਮੁਸ਼ਕਿਲ ਨਾਲ ਬਣਦਾ, ਤਾਂ ਹੀ ਤਸੱਲੀ ਕਰਿਆ ਕਰੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਤੇ ਸ਼ੇਅਰ, ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ।